ਮਾਰੂ ਮਹੱਲਾ ਪੰਜਵਾ ਘਰ ਤੀਜਾ ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਲੱਖ ਚੌਰਾਸੀ ਭ੍ਰਮਤੇ ਭ੍ਰਮਤੇ ਦੁਲੱਭ ਜਨਮ ਅਬ ਪਾਇਓ। ਇਹ ਦੁਲੱਭ ਉਚਾਰਨ ਕਰਨਾ, ਦੁਲੱਭ ਜਨਮ ਅਬ ਪਾਇਓ। ਰੇ ਮੂੜੇ ਤੂੰ ਹੋਛੈ ਰਸ ਲਪਟਾਇਓ। ਅੰਮ੍ਰਿਤ ਸੰਗ ਬਸਤ ਹੈ ਤੇਰਾ, ਵਿਖਿਆ ਸਿਓ ਉਰਝਾਇਓ। ਇਹ ਅੰਮ੍ਰਿਤ ਸੰਗ ਨਹੀਂ ਕਹਿਣਾ ਹੈ, ਅੰਮ੍ਰਿਤ ਪਦ ਤੇ ਯਮਕ ਲਾ ਦੇਣੀ ਹੈ। ਅੰਮ੍ਰਿਤ ਸੰਗ ਬਸਤ ਹੈ ਤੇਰਾ, ਇੱਥੇ ਵਿਸਰਾਮ ਹੈ। ਵਿਖਿਆ ਸਿਓ ਉਰਝਾਇਓ। ਰਹਾਉ। ਰਤਨ ਜਵੇਹਰ ਬਨਜਨ ਆਇਓ, ਕਾਲਰ ਲਾਦ ਚਲਾਇਓ। ਜਿਹ ਘਰ ਮਹਿ ਤੁਧ ਰਹਿਣਾ ਬਸਨਾ, ਸੋ ਘਰ ਚੀਤ ਨ ਆਇਓ। ਅਟਲ ਅਟਲ ਅਖੰਡ ਪ੍ਰਾਨ ਸੁਖਦਾਈ, ਇਕ ਨਿਮਖ ਨਹੀਂ ਤੁਝ ਗਾਇਓ। ਜਹ ਜਾਣਾ ਸੋ ਥਾਨ ਵਿਸਾਰਿਓ, ਇਕ ਨਿਮਖ ਨਹੀਂ ਮਨ ਲਾਇਓ। ਪੁੱਤਰ ਕਲੱਤਰ ਗ੍ਰਹਿ ਦੇਖ ਸਮਗਰੀ, ਇਸ ਹੀ ਮਹਿ ਉਰਝਾਇਓ। ਜੇਤ ਕੋ ਲਾਇਓ ਤਿਤ ਹੀ ਲਾਗਾ, ਤੈਸੇ ਕਰਮ ਕਮਾਇਓ। ਜੋ ਭਇਓ ਕਿਰਪਾਲ ਤਾ ਸਾਧ ਸੰਗ ਪਾਇਆ, ਜਨ ਨਾਨਕ ਬ੍ਰਹਮ ਧਿਆਇਓ।
ਮਾਰੂ ਮਹੱਲਾ ਪੰਜਵਾ। ਕਰ ਅਨੁਗ੍ਰਹ ਰਾਖ ਲੀਨੋ ਭਇਓ ਸਾਧੂ ਸੰਗ। ਹਰ ਨਾਮ ਰਸ ਰਸਨਾ ਉਚਾਰੈ ਮਿਸ਼ਟ ਗੂੜਾ ਰੰਗ। ਮੇਰੇ ਮਾਨ ਕੋ ਅਸਥਾਨ ਮੀਤ ਸਾਜਨ ਸਖਾ ਬੰਧਪ ਅੰਤਰਜਾਮੀ ਜਾਨ। ਰਹਾਉ। ਸੰਸਾਰ ਸਾਗਰ ਜਿਨ ਉਪਾਇਓ।
ਜੇਨ ਪੋਲਾ ਹੀ ਬੋਲਣਾ, ਸੰਸਾਰ ਸਾਗਰ ਜੇਨ ਉਪਾਇਓ।
ਸਰਣ ਪ੍ਰਭ ਕੀ ਗਹੀ ਗੁਰ ਪ੍ਰਸਾਦੀ ਪ੍ਰਭ ਆਰਾਧੇ।
ਪ੍ਰਸਾਦੀ ਹੇਠਾਂ ਰਾਰਾ ਹੈ। ਗੁਰਮੁਖ ਗੁਰ ਪ੍ਰਸਾਦੀ ਪ੍ਰਭ ਅਰਾਧੇ।
ਜਮ ਕੰਕਰ ਕਿਛ ਨਾ ਕਹੀ ਮੋਖ ਮੁਕਤ ਦੁਆਰ ਜਾ ਕੈ ਸੰਤ ਰਿਦਾ ਭੰਡਾਰ। ਜੀ ਅਜੁਗਤ ਸੁਜਾਨ ਸੁਆਮੀ ਸਦਾ ਰਾਖਣ ਹਾਰ। ਦੂਖ ਦਰਦ ਕਲੇਸ਼ ਬਿਨਸਹਿ ਜਿਸ ਬਸੈ ਮਨ ਮਾਹਿ। ਮਿਰਤ ਨਰਕ ਅਸਥਾਨ ਵਿਖੜੇ ਵੇਖ ਨ ਪੋਹੈ ਤਾਹਿ। ਰਿੱਧ ਸਿੱਧ ਨਵ ਨਿਧ ਜਾ ਕੈ ਅੰਮ੍ਰਿਤਾ ਪ੍ਰਵਾਹ।
ਹਾਂ, ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਰਿੱਧ ਸਿੱਧ ਨਵ ਨਿਧ ਜਾ ਕੈ, ਇੱਥੇ ਵਿਸਰਾਮ ਹੈ। ਅੰਮ੍ਰਿਤਾ ਪਰ ਪਰਵਾਹ,
ਆਦ ਅੰਤੇ ਮਦ ਪੂਰਨ।
ਮੱਧ ਪੂਰਨ।
ਊਚ ਅਗਮ ਅਗਾਹ। ਸਿੱਧ ਸਾਧਕ ਦੇਵ ਮੋਨ ਜਨ ਵੇਦ ਕਰਹਿ ਉਚਾਰ। ਸਿਮਰ ਸੁਆਮੀ ਸੁਖ ਸਹਿਜ ਭੁੰਚਹਿ ਨਹੀਂ ਅੰਤ ਪਾਰਾਵਾਰ। ਅਨਿਕ ਪ੍ਰਾਸ਼ਤ ਮਿਟਹਿ ਖਿਨ ਮਹਿ ਹਿਰਦੈ ਜਪ ਭਗਵਾਨ ਭਗਵਾਨ।
ਹੂੰ
ਪਾਵਨਾ ਤੇ ਮਹਾ ਪਾਵਨ ਕੋਟ ਦਾਨ ਇਸਨਾਨ। ਬਲ ਬੁੱਧ ਸੁਧ ਪ੍ਰਾਨ ਸਰਬਸ।
ਹਾਂ, ਬਲ ਬੁੱਧ ਸੁੱਧ, ਇੱਥੇ ਠਮਕ। ਬਲ ਪੋਲਾ ਬੋਲਣਾ, ਬਲ ਬੁੱਧ ਸੁੱਧ ਪ੍ਰਾਣ ਸਰਬਸ।
ਸੰਤਨਾ ਕੀ ਰਾਸ ਵਿਸਰ ਨਾਹੀ ਨਿਮਖ ਮਨ ਤੇ ਨਾਨਕ ਕੀ ਅਰਦਾਸ।
ਸਰਬਸ
ਮਾਰੂ ਮਹੱਲਾ ਪੰਜਵਾ। ਸ਼ਸਤਰ ਤੀਖਣ ਕਾਟ ਡਾਰਿਓ, ਮਨ ਨਾ ਕੀਨੋ ਰੋਸ। ਕਾਜ ਉਆ ਕੋ ਲੇ ਸਵਾਰਿਓ, ਤਿਲ ਨਾ ਦੀਨੋ ਦੋਸ। ਮਨ ਮੇਰੇ RAM ਰਉ ਨਿਤ ਨੀਤ। ਦਇਆਲ ਦੇਵ ਕਿਰਪਾਲ ਗੋਬਿੰਦ, ਸੁਣ ਸੰਤਨਾ ਕੀ ਰੀਤ। ਰਹਾਉ। ਚਰਨ ਤਲੈ ਉਗਾਹ ਬੈਸਿਓ, ਸ਼ਰਮ ਨਾ ਰਹਿਓ ਸਰੀਰ। ਮਹਾਸਾਗਰ ਨਹਿ ਵਿਆਪੈ, ਖਿਨਹਿ ਉਤਰਿਓ ਤੀਰ। ਚੰਦਨ ਅਗਰ ਕਪੂਰ ਲੇਪਨ, ਤਿਸ ਸੰਗੇ ਨਹੀਂ ਪ੍ਰੀਤ। ਬਿਸ਼ਟਾ ਮੂਤਰ ਖੋਦ ਤਿਲ ਤਿਲ, ਮਨ ਨਾ ਮਨੀ ਵਿਪਰੀਤ।
ਹਾਂ, ਬਿਸ਼ਟਾ ਮੂਤਰ ਹੋਦ ਤਿਲ ਤਿਲ, ਇੱਥੇ ਵਿਸਰਾਮ। ਮਨ ਨਾ ਮਨੀ ਵਿਪਰੀਤ।
ਊਚ ਨੀਚ ਵਿਕਾਰ ਸੁਕ੍ਰਿਤ, ਸੰਲਗਨ ਸਭ ਸੁਖ ਛਤਰ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਊਚ ਨੀਚ ਵਿਕਾਰ ਸੁਕ੍ਰਿਤ, ਇੱਥੇ ਵਿਸਰਾਮ ਹੈ। ਸੰਲਗਨ ਉਚਾਰਨ ਕਰਨਾ ਹੈ। ਕਈ ਪਾਠੀ ਸਿੰਘ ਸਲਗਨ ਕਹਿ ਜਾਂਦੇ ਨੇ, ਉਹ ਤਾਂ ਬਿਲਕੁਲ ਹੀ ਗਲਤ ਹੈ। ਸੰਗ ਦੇ ਵਿੱਚ ਡੈਸ਼ ਦੇ ਕੇ ਬੋਲਣਾ ਹੈ। ਸੰਲਗਨ ਪਾਠ ਇਕੱਠਾ ਹੀ ਹੈ। ਸੰਲਗਨ ਸਭ ਸੁਖ ਛਤਰ।
ਮਿੱਤਰ ਸਤਰ ਨਾ ਕਛੂ ਜਾਣੈ।
ਮਿੱਤਰ ਸਤਰ ਨ ਕਛੂ ਜਾਣੈ।
ਮਿੱਤਰ ਸਤਰ ਨਾ ਕਛੂ ਜਾਣੈ, ਸਰਬ ਜੀ ਸਮਤ।
ਸਮਤ ਵੀ ਪੋਲਾ ਉਚਾਰਨ ਕਰਨਾ ਹੈ, ਸਮਤ ਨਹੀਂ ਕਹਿਣਾ, ਬਰਾਬਰ ਦਾ ਅਰਥ ਦਿੰਦਾ ਹੈ।
ਕਰ ਪ੍ਰਗਾਸ ਪ੍ਰਚੰਡ ਪ੍ਰਗਟਿਓ, ਅੰਧਕਾਰ ਵਿਨਾਸ਼। ਪਵਿੱਤਰ ਪਵਿੱਤਰਹਿ ਕਿਰਨ ਲਾਗੇ।
ਪਵਿੱਤਰ ਅਪਵਿੱਤਰ ਹੈ, ਆਪ ਆਪ ਤੇ ਵਿੱਚ ਡੈਸ਼ ਜੀ ਦੇ ਕੇ ਅਪਵਿੱਤਰ ਹੈ।
ਕਿਰਨ ਲਾਗੇ।
ਪਵਿੱਤਰ ਅਪਵਿੱਤਰਹਿ ਕਿਰਨ ਲਾਗੇ, ਮਨ ਨ ਭਇਓ ਬਿਖਾਦ। ਸੀਤ ਮੰਦ ਸੁਗੰਧ ਚੱਲਿਓ, ਸਰਬ ਥਾਨ ਸਮਾਨ। ਜਹਾ ਸਾ ਕਿਛ ਤਹਾ ਲਾਗਿਓ, ਤਿਲ ਨਾ ਸੰਕਾ ਮਾਨ। ਸੁਭਾਇ ਅਭਾਇ ਜੋ ਨਿਕਟ ਆਵੈ,
ਹਾਂ, ਸੁਭਾਇ ਅਭਾਇ ਜੋ ਨਿਕਟ ਆਵੈ।
ਸੀਤ ਤਾ ਕਾ ਜਾਏ। ਆਪ ਪਰ ਕਾ ਕਛ ਨ ਜਾਣੈ, ਸਦਾ ਸਹਿਜ ਸੁਭਾਇ। ਚਰਨ ਸਰਨ ਸਨਾਥ ਇਹੋ ਮਨ, ਰੰਗ ਰਾਤੇ ਲਾਲ। ਗੋਪਾਲ ਗੁਣ ਨਿਤ ਗਾਉ ਨਾਨਕ, ਭਏ ਪ੍ਰਭ ਕਿਰਪਾਲ।
ਇਹ ਵਿਸਰਾਮ ਲਾਉਣਾ ਹੈ। ਗੋਪਾਲ ਗੁਣ, ਇੱਥੇ ਠਮਕ, ਨਿਤ ਗਾਉ ਨਾਨਕ, ਇੱਥੇ ਵਿਸਰਾਮ ਹੈ। ਭਏ ਪ੍ਰਭ ਕਿਰਪਾਲ।
ਮਾਰੂ ਮਹੱਲਾ ਪੰਜਵਾ ਘਰ ਚੌਥਾ ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਾਦਨਾ ਚਾਦਨ ਆਂਗਨ।
ਹਾਂ, ਚਾਦਨਾ ਚਾਦਨ ਆਂਗਨ, ਇੱਥੇ ਵਿਸਰਾਮ।
ਪ੍ਰਭ ਜੀਉ ਅੰਤਰ ਚਾਦਨਾ ਆਰਾਧਨਾ ਆਰਾਧਨ ਨੀਕਾ। ਹਰ ਹਰ ਨਾਮ ਆਰਾਧਨਾ ਤਿਆਗਣਾ ਤਿਆਗਣ ਨੀਕਾ।
ਇਹ ਯਮਕਾਂ ਲਾ ਕੇ ਬੋਲਣਾ, ਤਿਆਗਨਾ ਤਿਆਗਨ ਨੀਕਾ। ਇਸੇ ਤਰ੍ਹਾਂ ਕਾਮ ਕ੍ਰੋਧ ਲੋਭ ਤਿਆਗਨਾ, ਪਿੱਛੇ ਵੀ ਆਰਾਧਨਾ ਆਰਾਧਨ ਨੀਕਾ, ਹਰ ਹਰ ਨਾਮ ਆਰਾਧਨਾ। ਚਲੋ ਜੀ।
ਤਿਆਗਣਾ ਤਿਆਗਣ ਨੀਕਾ, ਕਾਮ ਕ੍ਰੋਧ ਲੋਭ ਤਿਆਗਣਾ। ਮਾਗਣਾ ਮਾਗਣ ਨੀਕਾ, ਹਰ ਜਸ ਗੁਰ ਤੇ ਮਾਗਣਾ। ਜਾਗਣਾ ਜਾਗਣ ਨੀਕਾ।
ਜਾਗਨਾ ਜਾਗਨ ਨੀਕਾ, ਨੰਨੇ ਬੋਲਨੇ ਹਨ। ਜਾਗਨਾ ਜਾਗਨ ਨੀਕਾ।
ਹਰ ਕੀਰਤਨ ਮਹਿ ਜਾਗਣਾ। ਲਾਗਣਾ ਲਾਗਨ ਨੀਕਾ, ਗੁਰ ਚਰਣੀ ਮਨ ਲਾਗਣਾ। ਇਹ ਬਿਧ ਤਿਸਹਿ ਪਰਾਪਤੇ, ਜਾ ਕੈ ਮਸਤਕ ਭਾਗਣਾ। ਕਹੋ ਨਾਨਕ ਤਿਸ ਸਭ ਕਿਛ ਨੀਕਾ, ਜੋ ਪ੍ਰਭ ਕੀ ਸਰਨਾਗਨਾ।
ਮਾਰੂ ਮਹੱਲਾ ਪੰਜਵਾ। ਆਓ ਜੀ ਤੂੰ ਆਓ ਹਮਾਰੈ, ਹਰ ਜਸ ਸ਼ਰਵਨ ਸੁਨਾਵਨਾ। ਰਹਾਉ। ਤੁਧ ਆਵਤ ਮੇਰਾ ਮਨ ਤਨ ਹਰਿਆ, ਹਰ ਜਸ ਤੁਮ ਸੰਗ ਗਾਵਨਾ। ਸੰਤ ਕਿਰਪਾ ਤੇ ਹਿਰਦੈ ਵਾਸੈ, ਦੂਜਾ ਭਾਉ ਮਿਟਾਵਨਾ। ਭਗਤ ਦਇਆ ਤੇ ਬੁੱਧ ਪਰਗਾਸੈ, ਦੁਰਮਤ ਦੂਖ ਤਜਾਵਨਾ। ਦਰਸ਼ਨ ਭੇਟਤ ਹੂਤ ਪੁਨੀਤਾ, ਪੁਨਰਪ ਗਰਭ ਨ ਪਾਵਨਾ। ਨੌ ਨਿਧ ਰਿੱਧ ਸਿੱਧ ਪਾਈ, ਜੋ ਤੁਮਰੈ ਮਨ ਭਾਵਨਾ। ਸੰਤ ਬਿਨਾ ਮੈਂ ਥਾਉ ਨ ਕੋਈ, ਅਵਰ ਨ ਸੂਝੈ ਜਾਵਨਾ। ਮੋਹਿ ਨਿਰਗੁਣ ਕਉ ਕੋਇ ਨ ਰਾਖੈ, ਸੰਤਾ ਸੰਗ ਸਮਾਵਨਾ। ਕਹੁ ਨਾਨਕ ਗੁਰ ਚਲਤ ਦਿਖਾਇਆ, ਮਨ ਮੱਦੇ ਹਰ ਹਰ ਰਾਵਨਾ।
ਮਾਰੂ ਮਹੱਲਾ ਪੰਜਵਾ। ਜੀਵਨਾ ਸਫਲ ਜੀਵਨ, ਸੁਨ ਹਰ ਜਪ ਜਪ ਸਦ ਜੀਵਨਾ।
ਹਾਂ, ਇਹ ਮਹਿੰਗਾ ਵਿਸਰਾਮ ਹੈ, ਧਿਆਨ ਨਾਲ ਲਾਉਣਾ ਹੈ। ਜੀਵਨਾ ਇੱਥੇ ਯਮਕ ਲਾ ਦੇਣੀ ਹੈ, ਸਫਲ ਜੀਵਨ ਇੱਥੇ ਵਿਸਰਾਮ ਹੈ। ਸੋਨ ਹਰ ਇੱਥੇ ਠਮਕ, ਜਪ ਜਪ ਸਾਧ ਜੀਵਨਾ।
ਰਹਾਉ। ਪੀਵਨਾ ਜਿਤ ਮਨ ਆਗਾਵੈ।
ਪੀਵਨਾ ਇੱਥੇ ਯਮਕ ਲਾ ਦੇਣੀ ਹੈ। ਜੇਤ ਮਨ ਆਗਾਵੈ।
ਨਾਮ ਅੰਮ੍ਰਿਤ ਰਸ ਪੀਵਨਾ, ਖਾਵਨਾ ਜਿਤ ਭੂਖ ਨ ਲਾਗੈ।
ਜਿੱਤ ਨਹੀਂ ਕਹਿਣਾ, ਜਿੱਤ ਦਾ ਜਿੱਤਣ ਦਾ ਵਾਚਕ ਹੋ ਜਾਏਗਾ।
ਜਿਤ।
ਖਾਵਨਾ ਜਿਤ ਭੂਖ ਨਾ ਲਾਗੈ।
ਸੰਤੋਖ ਸਦਾ ਤ੍ਰਿਪਤੀਵਣਾ।
ਹਾਂ, ਤ੍ਰੀਵਣਾ ਨਾਣਾ ਨਹੀਂ ਬੋਲਣਾ, ਤ੍ਰਿਪਤੀਵਨਾ।
ਪੈਨਣਾ ਪੈਨਣਾ ਰਖ ਮਤ ਪਰਮੇਸ਼ਰ।
ਪੈਨਣਾ ਰਖ ਪਤ ਪਤ ਪਰਮੇਸ਼ੁਰ।
ਪੈਨਣਾ ਰਖ ਪਤ ਪਰਮੇਸ਼ਰ, ਫਿਰ ਨਾਗੇ ਨਹੀਂ ਥੀਵਣਾ। ਭੋਗਣਾ ਮਨ ਮੱਦੇ ਹਰ ਰਸ, ਸੰਤ ਸੰਗਤ ਮਹਿ ਲੀਵਣਾ। ਬਿਨ ਤਾਗੇ ਬਿਨ ਸੂਈ ਆਨੀ।
ਬਿਨ ਤਾਗੇ ਬਿਨ ਸੂਈ ਆਨੀ। ਬਿਨ ਤਾਗੇ ਇੱਥੇ ਠਮਕ ਲਾ ਦਿੰਦੇ, ਧਾਗੇ ਨਹੀਂ ਕਹਿ ਦੇਣਾ, ਕਈ ਸਿੱਧੇ ਹੀ ਧਾਗੇ ਬੋਲ ਜਾਂਦੇ ਆ, ਤੱਤਾ ਹੈ ਪਹਿਲਾਂ। ਬਿਨ ਤਾਗੇ ਬਿਨ ਸੂਈ ਆਨੀ ਇੱਥੇ ਵਿਸਰਾਮ। ਮਨ ਇੱਥੇ ਯਮਕ ਲਾ ਦੇਣੀ ਹੈ। ਹਰ ਭਗਤੀ ਸੰਗ ਸੀਵਨਾ।
ਮਨ ਹਰ ਭਗਤੀ ਸੰਗ ਸੀਵਨਾ। ਮਾਤਿਆ ਹਰ ਰਸ ਮਹਿ ਰਾਤੇ, ਤਿਸ ਬਹੁੜ ਨ ਕਬਹੂ ਔਖੀਵਣਾ।
ਔ ਖੀਵਨਾ ਇਹ ਵੱਖਰਾ ਪਾਠ ਸੰਪਰਦਾ ਚ ਕਰਾਇਆ ਜਾਂਦਾ ਹੈ, ਔਖੀਵਨਾ ਇਕੱਠਾ ਨਹੀਂ ਕਹਿਣਾ। ਮਾਤਿਆ ਇੱਥੇ ਯਮਕ ਲਾ ਦੇਣੀ ਹੈ। ਹਰ ਰਸ ਮਹਿ ਰਾਤੇ ਇੱਥੇ ਵਿਸਰਾਮ ਹੈ। ਤੇਸ ਬਹੁੜ ਨਾ ਕਬਹੂ ਔ ਖੀਵਨਾ।
ਮਿਲਿਓ ਤਿਸ ਸਰਬ ਨਿਧਾਨਾ, ਪ੍ਰਭ ਕਿਰਪਾਲ ਜਿਸ ਦੀਵਨਾ। ਸੁਖ ਨਾਨਕ ਸੰਤਨ ਕੀ ਸੇਵਾ, ਚਰਨ ਸੰਤ ਧੋਏ ਪੀਵਨਾ।